ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਆ ਤਿੰਨ ਝੋਟੀਆਂ ਵਿਖਾਲਾਂਗੇ, ਜੋ ਕਿ ਦੋ ਸੂਈਆਂ ਸਵਾਈਆਂ ਤੇ ਇੱਕ ਆ ਝੋਟੀ ਵਿਖਾਲਾਂਗੇ ਵੱਡੀ ਗੱਭਣ, ਜੋ ਪੰਜ ਚਾਰ ਦਿਨ ਖਾਦੀ ਆ, ਤੇ ਆਹ ਦੋ ਸੂਈਆਂ ਸਵਾਈਆਂ ਵਿਖਾਲਾਂਗੇ। ਬਾਕੀ ਲੈਣੀ ਆ ਜਾਣਕਾਰੀ ਵੀਰ ਜੀ ਨਾਲ ਕੋਲ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ।
ਸਭ ਤੋਂ ਪਹਿਲਾਂ ਮੈਂ Pala Dairy Farm ਵੇਖਣ ਵਾਲੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਚਲੋ ਵਧੀਆ ਚਾਹੀਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਬਾਕੀ ਐਡਰੈਸ ਆਪਣਾ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਨਾ ਪਤਾ ਹੀ ਵੀ ਆਪਣਾ ਭਾਲਾ ਹੀ ਚੱਲਦਾ।
ਠੀਕ ਹੈ ਜੀ। ਹਾਂਜੀ।
ਤੇ ਬਾਕੀ ਮੋਬਾਈਲ ਨੰਬਰ ਆਪਣਾ ਸਕਰੀਨ ਤੇ ਚੱਲਣਾ।
ਠੀਕ ਹੈ, ਹਾਂਜੀ।
ਤੇ ਮਾਲ ਆਪਣੇ ਆਪਣੇ ਕੋਲ ਝੋਟੀਆਂ ਉੱਦਾਂ ਪੰਜ ਆ ਤੇ ਦੋ ਵਜੇ ਨਹੀਂ ਪਾਉਣੀਆਂ।
ਤਿੰਨ ਝੋਟੀਆਂ ਆ ਗਈਆਂ ਜੀ ਆਪਣੇ ਕੋਲ। ਹਾਂਜੀ। ਠੀਕ ਹੈ ਜੀ।
ਤੇ ਵੀਡੀਓ ਆਪਣੀ ਕੱਲ੍ਹ ਵੀ ਪਈ ਹੈ ਤਾਂ ਤੇ ਮਾਲ ਵੇਚ ਗਿਆ।
ਹਾਂਜੀ ਹਾਂਜੀ। ਹਾਂਜੀ।
ਅੱਜ ਆ ਝੋਟੀਆਂ ਤਿੰਨ ਪਾਉਣੀਆਂ, ਪਰ ਤਿੰਨੇ ਹੀ ਸਿਰਾ, ਇੱਕ ਦੂਜੇ ਦਾ ਤਾਂ ਤਾਂ ਤਿੰਨੇ ਹੀ, ਜਿਹੜੀ ਤੇ ਇੱਕ ਤੇ ਆਊਗਾ ਦੂਜੇ ਆਖੂਗਾ ਵੀ ਉਹ ਆਖੂ ਮੈਨੂੰ ਲਾਇਆ, ਇਹ ਆਖੂ ਮੈਨੂੰ ਲਾਇਆ, ਉਹ ਆਖੂ ਮੈਨੂੰ ਲਾਇਆ।
ਠੀਕ ਹੈ ਜੀ। ਤਿੰਨੇ ਸਿਰਾ, ਠੀਕ ਹੈ ਜੀ। ਠੀਕ ਹੈ ਜੀ।
ਤਿੰਨੇ ਹੀ ਸਿਰਾ ਵਾ।
ਤਿੰਨੇ ਇੱਕ ਦੂਜੇ ਤੋਂ ਚੜ੍ਹਦੀ ਚੜ੍ਹਦੀ ਹੈ।
ਬਾਕੀ ਮੁੱਲ ਵੀ ਬਿਲਕੁਲ ਛੋਟੇ ਆ, ਜਾਇਜ਼ ਪਿਓਰ ਆਵੇ, ਇੱਕ ਰੰਗ ਕਾਲੀਆਂ ਵਾ, ਪਿਓਰ ਪੂਣੀ ਵਰਗੀਆਂ ਆਵੇ।
ਤੇ ਸੂਈਆਂ ਦੋ ਤੇ ਇੱਕ ਗੱਭਣ। ਹਾਂਜੀ।
ਬਹੁਤ ਚੰਗੀ ਝੋਟੀ ਆ, ਪਹਿਲੇ ਸੂਏ,
ਪਿਓਰ ਮੋੜਾ। ਲਓ ਜੀ, ਪਹਿਲੇ ਸੂਏ ਕੱਟੀ ਆ ਗਈ।
ਬਹੁਤ ਠੰਡੀ ਤੇ ਸੀਲ ਸਲੱਗ, ਚਵਾ ਪਸਮਾਰ, ਰੋਗ ਰੋਗ ਦਾ ਥਣ ਕੱਢਦੀ ਕੱਟੀ ਤੇ ਬਰੀਕੀਆਂ ਵਿਖਾਲ ਦੇ, ਬਹੁਤ ਚੰਗੀ ਕੱਟੀ ਤੇ ਲੇਵਾ ਪਿਛੋਂ ਵਿਖਾਲ ਦੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਸ਼ਕੀਨੀਆਂ 'ਚ ਬਹੁਤ ਆ ਗਈ ਕੱਟੀ, ਸ਼ਕੀਨ ਸ਼ਕਾਨ ਬਹੁਤ ਆ। ਪਹਿਲਾ ਸੂਆ ਆ ਗਿਆ। ਤੇ ਬ- ਦੁੱਧ ਕਿੰਨਾ ਆ ਗਿਆ ਜੀ ਕੱਟੀ ਨੂੰ ਇਸ ਟਾਈਮ?
ਦੁੱਧ ਵੀ ਇਹਦੇ ਕੋਲ ਅੱਠ ਕਿਲੋ ਗਿਣਿਆ ਕੋਈ, ਇੱਕ ਰੰਗ ਜਾਨਵਰ ਦੀ ਕਾਲੀ
ਅੱਠ ਕਿਲੋ ਦੁੱਧ। ਲਓ ਜੀ, ਪਿਓਰ ਮੋੜਾ, ਬਿਲਕੁਲ ਜੈਡ ਬਲੈਕ ਤੇ ਪੂਰੀ ਝੋਟੀ ਸ਼ਕੀਨੀਆਂ 'ਚ, ਸਫਾਈਆਂ ਸਫੂਈਆਂ 'ਚ ਬਹੁਤ ਆ ਕੱਟੀ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੋ?
ਸੂਈ ਦੇ ਇਹਨੂੰ ਕੋਈ ਦਿਨ ਪੰਦਰਾਂ ਹੋ ਗਏ,
ਲਓ ਜੀ, ਪੰਦਰਾਂ ਕੁ ਦਿਨ ਕਰੀਬ ਹੋ ਗਏ ਆ ਸੂਈ ਨੂੰ ਤੇ ਅੱਠ ਕਿਲੋ ਦੁੱਧ, ਪਹਿਲਾ ਸੂਆ, ਮਗਰ ਕੱਟੀ ਆ ਗਈ।
ਮਗਰ ਕੱਟੀ ਆ। ਦੋ ਤਿੰਨ ਝੋਟੀਆਂ ਦੋਵਾਂ ਮਗਰ ਕੱਟੀਆਂ, ਇੱਕ ਮਗਰ ਕੱਟੀ, ਇੱਕ ਸੂਣ ਵਾਲੀ ਆ।
ਠੀਕ ਠੀਕ ਹੈ, ਇੱਕ ਲਓ ਜੀ,
ਵੇਖ ਝੋਟੀ ਦੇ ਵਿਖਾ ਵੇਖ ਵੇਖ ਤੇ ਝੋਟੀ ਹੈ ਕਿ ਨਹੀਂ, ਬਹੁਤ ਬਰੀਕੀਆਂ ਜੇ, ਇੱਕ ਰੰਗ ਕਾਲੀ ਆ, ਇੱਕ ਇੱਕ ਵਾਲ ਵੀ ਨਹੀਂ ਚਿੱਟਾ ਤੇ ਕੱਦ ਕਾਠ ਦੀ ਪੂਰੀ ਸਾਫ਼ ਆ।
ਬਹੁਤ ਵਧੀਆ। ਹਾਂਜੀ, ਪਿਓਰ ਮੋੜਾ, ਸ਼ਕੀਨੀਆਂ 'ਚ ਬਹੁਤ ਆ ਗਈ ਕੱਟੀ। ਠੀਕ ਆ ਜੀ। ਲਓ ਜੀ, ਮਗਰ ਵੀ ਕੱਟੀ ਆ ਗਈ ਡਬਲ ਫਾਇਦਾ। ਤੇ ਬਾਕੀ ਚਵਾ ਜੂ ਕਿਦਾਂ ਦਾ ਜੋ?
ਜਵਾਬ ਨੂੰ ਠੀਕ ਆ, ਐ ਵਧੀਆ ਚੋ ਕੇ ਲਵੇ ਕੋਈ।
ਠੀਕ ਆ ਜੀ। ਬਾਕੀ ਸਾਂਭੀ ਸੁੰਭੀ ਬੜੀ ਆ ਕਿੰਨੇ।
ਸਾਂਭੀ ਉਹ ਗੱਡੀ ਬਹੁਤ ਚੰਗੀ ਥਾਂ ਦੀ ਵੇ, ਪਿਓਰ ਇੱਕ ਰੰਗ ਕਾਲੀ ਆ।
ਹਾਂਜੀ।
ਚਾਰੂ ਤੇ ਇੰਨੀ ਆ ਵੀ ਭਾਵੇਂ ਬੰਦਾ ਗਾੜੀ ਬਹਿ ਜਾ ਵੀ ਖਾ ਜੂ।
ਠੀਕ ਹੈ ਜੀ।
ਚਾਰੂ ਬੜੀ ਆ, ਇੱਕ ਰੰਗ, ਕਿਤੇ ਵਾਲ ਨੀ ਚਿੱਟਾ, ਪਤਲੀ ਚਮੜੀ ਦੀ ਝੋਟੀ।
ਠੀਕ ਹੈ ਜੀ। ਲੇਵਾ ਲੂਆ ਬਹੁਤ ਕੱਟੀ ਕੋ।
ਬਾਕੀ ਮੁੱਲ ਵੀ ਜਾਇਜ਼ ਹੀ ਕਰਨਾ, ਲੈਣ ਦੇਣ ਵਾਲੀ ਗੱਲ।
ਠੀਕ ਹੈ ਜੀ, ਜਾਇਜ਼ ਹੀ ਕਰ ਦਈਏ ਮੁੱਲ ਵੀ ਵਿਖਾ ਦਈਏ।
ਆਹ ਕੱਟੀ ਆਵੇ, ਆਹ ਵੇ, ਤੇ ਪੰਦਰਾਂ ਹੋ ਗਏ ਸੂਈ ਨੂੰ, ਟੀਕਾ ਟੂਕਾ ਚੰਗਾ ਲਾਇਆ ਵਾ।
ਠੀਕ ਹੈ ਜੀ। ਲਓ ਜੀ, ਆਹ ਕੱਟੀ ਆ ਗਈ ਮਗਰ।
ਦਿਨ ਪੰਦਰਾਂ ਹੋ ਗਏ ਸੂਈ ਨੂੰ, ਕੋਈ ਦਸ ਦਿਨ ਲਾਲੇ, ਪੰਦਰਾਂ ਵਾਲੇ ਆ ਆ ਦੂਜੀ ਦੀ ਆ, ਟੀਕੇ ਚੰਗੇ ਲੱਗੇ ਆ।
ਠੀਕ ਹੈ ਜੀ। ਆਹ ਦੋ ਨੰਬਰ ਤੇ ਜਿਹੜੀ ਵਿਖਾ ਲਈ ਹੈ। ਠੀਕ ਹੈ ਜੀ। ਤੇ ਕਰੀਏ ਰੇਟ ਜਾਇਜ਼ ਜੀ ਦੇਣ ਵਾਲਾ?
ਰੇਟ ਬਿਲਕੁਲ ਜਾਇਜ਼, ਲੈਣ ਦੇਣ ਵਾਲੀ ਗੱਲ ਕਰ ਦੇਣੀ ਆ।
ਹਾਂਜੀ।
ਝੋਟੀ ਭਾਵੇਂ ਪਚਾਸੀ ਦੀ ਵੇਚ ਤੇ ਨੱਬੇ ਦੀ ਵੇਚ ਦਿਓ, ਵੇਚਦੀ ਆ ਨਾ।
ਵੇਖਦੀ ਹੈ ਜੀ, ਵੇਖਦੀ ਹੈ, ਵੇਖਦੀ ਆ।
ਮੁੱਲ ਜੋ ਮਰਜ਼ੀ ਕਹੀਏ, ਸੱਤਰ ਹਜ਼ਾਰ ਦੀ ਝੋਟੀ ਦਾਂਗੇ।
ਕਰੀਏ ਜਾਇਜ਼।
ਬਾਕੀ ਜਾਇਜ਼ ਤੂੰ ਦੱਸ ਦੇ, ਝੋਟੀ ਬਹੁਤ ਚੰਗੀ ਆ।
ਨਹੀਂ, ਕਰੋ ਜਾਇਜ਼ ਤੁਸੀਂ ਆਪੇ ਹੀ।
ਜਾਇਜ਼ ਤੂੰ ਹੀ ਦੱਸ ਦੇ, ਝੋਟੀ ਬਹੁਤ ਸਾਫ਼ ਆ।
ਨਹੀਂ, ਕਰੋ ਇੱਕ ਵਾਰੀ ਜਾਇਜ਼ ਤੁਸੀਂ ਭਾਈ, ਮੈਂ ਵੀ ਕਰ ਦੂੰ।
ਚੱਲ ਹੋਰ ਹਜ਼ਾਰ ਘੱਟ ਦੇ ਦਾਂਗੇ, ਦੋ ਛੱਡ ਦਾਂਗੇ ਸੱਤਰ ਚੋਂ।
ਛਿਆਹਠ ਹਜ਼ਾਰ ਦੀ ਕਰ ਦਈਏ।
ਉਹਦਾ ਵਾਲਾ ਨਹੀਂ, ਚੱਲ ਤੂੰ ਕਹਿ ਦੇ ਦਾਂਗੇ ਛੱਡ ਦੀ।
ਕੋਈ ਨਹੀਂ। ਲਓ ਜੀ, ਛਿਆਹਠ ਹਜ਼ਾਰ ਦੀ ਕੱਟੀ ਪਹਿਲੇ ਸੂਏ ਤੇ ਕੱਟੀ ਮਗਰ ਬਹੁਤ ਚੰਗਾ ਕਰਦੇ ਆ ਤੇ ਸ਼ੌਕੀਨੀਆਂ ਦੇ ਬਹੁਤ ਆ ਕੱਟੀ ਤੇ ਬਾਕੀ ਪਲੀ ਜੁੜੀ ਬਹੁਤ ਆ ਕੱਟੀ।
ਕੱਦ ਕੁੱਦ ਵੀ ਬਹੁਤ ਚੰਗਾ, ਸ਼ਕੀਨੀਆਂ, ਕੱਦ ਕੁੱਦ ਬਹੁਤ ਚੰਗਾ ਆ। ਦੂਜੇ ਨੰਬਰ ਵਾਲੀ ਸੂਈ ਝੋਟੀ,
ਲਓ ਜੀ, ਦੂਜੇ ਨੰਬਰ ਤੇ ਵੀ ਇੱਕ ਝੋਟੀ ਆ ਗਈ ਸੂਈ ਸਵਾਈ।
ਇਹਦੇ ਕੋਲ ਵੀ ਕੋਈ ਨੌ ਕੁ ਕਿਲੋ ਦੇ ਕਿਲੋ ਦੁੱਧ ਆ।
ਲਓ ਜੀ, ਨੌ ਕਿਲੋ ਦੁੱਧ ਤੇ ਇਹਦੇ ਮਗਰ ਵੀ ਕੱਟੀ ਹੈਗੀ ਜੋ।
ਕੱਟੀ ਕੱਟੀ ਆ, ਐ ਪਿੱਠ ਪੁੜਾ ਵਿਖਾਲ ਝੋਟੀ ਦਾ ਤਾਂ ਜਾਮ ਵੀ ਕਾਲੀ ਆ।
ਲਓ ਜੀ, ਇਹਦੇ ਮਗਰ ਵੀ ਕੱਟੀ ਹੈਗੀ। ਹਾਂਜੀ। ਲਓ ਜੀ, ਇਹ ਵੀ ਕੱਟੀ ਬਹੁਤ ਵਧੀਆ, ਸਫਾਈਆਂ ਸਫੂਈਆਂ ਇਹ ਵੀ ਬਹੁਤ ਕੱਟੀ ਆ।
ਜਵਾਬ ਬਹੁਤ ਚੰਗੇ ਆ।
ਠੀਕ ਹੈ ਜੀ।
ਇਹਦੇ ਦੁੱਧ ਵੀ ਨੌ ਕਿਲੋ ਹੋਣਾ ਮੇਰੇ ਸਾਹ, ਭਾਵੇਂ ਦਸ ਹੀ ਹੋਵੇ, ਨੌ ਕਿਲੋ ਪੱਕਾ।
ਹਾਂਜੀ। ਲਓ ਜੀ, ਨੌ ਦਸ ਕਿਲੋ ਦੁੱਧ। ਇਹ ਪਹਿਲਾ ਸੂਆ ਕਿ ਦੂਜਾ?
ਨਹੀਂ, ਇਹ ਦੂਜਾ ਲਾ ਲੈ ਕੋਈ ਪਹਿਲਾ ਲਾ ਲੈ, ਵੇਖਣ ਨੂੰ ਪਹਿਲਾਂ ਹੀ ਜਾਪਦੀ ਹੈ।
ਠੀਕ ਹੈ ਜੀ। ਲਓ ਜੀ, ਇਹ ਦੂਜੇ ਸੂਏ ਹੈਗੀ ਤੇ ਨੌ ਦਸ ਕਿਲੋ ਦੁੱਧ। ਇਹਦੇ ਮਗਰ ਵੀ ਕੱਟੀ ਹੈਗੀ।
ਇਹਦੇ ਮਗਰ ਕੱਟੀ
ਲਓ ਜੀ, ਇਹਦੇ ਮਗਰ ਵੀ ਕੱਟੀ ਹੈਗੀ।
ਉਹ ਵੇਲਾ ਕਿੱਦਾਂ ਪਤਲੀ ਪਤਲੀ ਚਮਕਾ ਆਵੇ।
ਹਾਂਜੀ। ਤੇ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਜੋ?
ਇਹਨੂੰ ਵੀ ਪੰਦਰਾਂ ਕੁ ਦਿਨ ਹੋਏ ਸੀ ਇਹਨੂੰ।
ਲਓ ਜੀ, ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਆਵੇ ਸਿੰਘ ਸੁੰਗ ਖਾਲ ਦੇ ਜਰਾ,
ਇਹ ਵੀ ਪਿਓਰ ਕਾਲੀ ਜਾਮਨੂ ਵਰਗੀ।
ਬਹੁਤ ਕਾਲੀ ਜਾਮ ਦੀ ਝੋਟੀ ਹੈ।
ਹਾਂਜੀ।
ਜਵਾਬ ਬਹੁਤ ਚੰਗਾ ਹੈ।
ਠੀਕ ਹੈ ਜੀ।
ਐ ਕੋਈ ਕਿਤੇ ਧਾਰ ਡੋਕਾ ਵੱਧ ਨਹੀਂ, ਕਿਤੇ ਘੱਟ ਨਹੀਂ।
ਹਾਂਜੀ। ਇਹ ਆ ਬੱਚਾ ਆ ਗਿਆ ਮਗਰ ਕੱਟੀ।
ਕੱਟੀ ਇਹਦੇ ਮਗਰ ਤੇ ਸੁਣਾ
ਠੀਕ ਹੈ ਜੀ। ਲਓ ਜੀ, ਦੋਵਾਂ ਮਗਰ ਕੱਟੀਆਂ ਨੇ, ਦੋਵਾਂ ਦਾ ਡਬਲ ਫਾਇਦਾ।
ਡਬਲ ਸਾਰਾ ਝੋਟੀਆਂ ਦੋਵੇਂ ਬਹੁਤ ਇੱਕ ਦੂਜੇ ਤਾਂ ਤਾਂ
ਬਹੁਤ ਚੰਗੀਆਂ ਝੋਟੀਆਂ, ਬਾਕੀ ਸ਼ੌਕੀਨ ਸ਼ਿਕਾਨ ਜਾਂ ਕੁੰਡੀਆਂ ਕੰਡੀਆਂ ਬਹੁਤ ਹੈ ਝੋਟੀਆਂ।
ਸਾਫ ਸੁਥਰੀਆਂ।
ਹਾਂਜੀ, ਸਾਫ ਸੁਥਰੀਆਂ ਕੱਟੀਆਂ।
ਹਾਂਜੀ,
ਤੇ ਤੁਸੀਂ ਇਹ ਰੇਟ ਕਰੀਏ ਜਾਇਜ਼ ਹੀ ਕਰਦੀ ਇਹਦਾ ਵੀ
ਜੈਨ ਕੱਢੀ ਤਾਂ ਬਾਜ਼ਾਰ 'ਚ ਵੇਚਦੀ ਦੀ ਪਚਾਸੀ ਨੱਬੇ ਦੀ ਵਿਕਦੀ ਹੈ ਨਾ, ਹੁਣ ਬਿਆਸੀ ਦੇ ਦਾਂਗੇ ਜਾਇਜ਼।
ਵਿਕਦੀ ਹੈ ਜੀ। ਕਰੀਏ ਜਾਇਜ਼।
ਬਾਕੀ ਤੂੰ ਦੱਸ ਦੇ, ਝੋਟੀ ਬਹੁਤ ਚੰਗੀ ਵੇਖ ਲੈ, ਢਿੱਲਾ ਢੁੱਲਾ ਖਾ ਵੇਖ ਦੇ ਢਿੱਲਾ, ਵੇਖ ਢਿੱਲਾ ਝੋਟੀ ਦੀਆਂ।
ਨਹੀਂ, ਕਰਦੀ ਹੈ ਜਾਇਜ਼, ਤੁਸੀਂ ਇੱਕ ਵਾਰੀ ਕਰੋ ਜਾਇਜ਼। ਕਰੀਏ ਜਾਇਜ਼ ਝੋਟੀ ਦਾ
ਅੱਸੀ ਦੀ ਦੇ ਦਾਂਗੇ ਪੂਰੇ ਦੀ।
ਛਿਹੱਤਰ ਹਜ਼ਾਰ ਦੀ, ਬਿਲਕੁਲ ਜਾਇਜ਼ ਝੋਟੀ।
ਤੂੰ ਤਾਂ ਕਹਿ ਵਾ, ਪਰ ਝੋਟੀ ਦਿੰਦਾ ਨਹੀਂ ਬਾਹਰ ਕਿਦਾਂ ਦੀ।
ਲਓ ਜੀ, ਛਿਹੱਤਰ ਹਜ਼ਾਰ ਦੀ ਦੂਜੇ ਸੂਏ ਕੱਟੀ, ਨੌ ਦਸ ਕਿਲੋ ਦੁੱਧ ਤੇ ਮਗਰ ਵੀ ਕੱਟੀ, ਡਬਲ ਫਾਇਦਾ।
ਮਗਰ ਵੀ ਕੱਟੀ, ਜਵਾਬ ਸਮਾ ਬਹੁਤ ਚੰਗਾ, ਸੀਲ ਠੰਡੀਆਂ ਦੋਵੇਂ ਟਾਈਮ ਐ।
ਠੀਕ ਹੈ ਜੀ। ਹਾਂਜੀ।
ਆਹ ਵੇਖ ਇਧਰ, ਆਹ ਝੋਟੀ ਦੇ ਇਧਰ,
ਲਓ ਜੀ, ਰਾਜਾ ਝੋਟੀ ਆ ਗਈ।
ਇੱਕ ਰੰਗ ਕਾਲੀ, ਪਿਓਰ ਹਰਿਆਣੇ ਦੀ ਕੱਟੀ ਜਾਵੇ, ਪਿਓਰ ਬੰਦ ਹੈ ਕਿ ਨਹੀਂ ਉਹਦਾ ਉੱਚੀ ਵੇਖ ਲੈ ਇਧਰ, ਨਿੱਕੀ ਜੀ ਨਹੀਂ ਆ, ਬਹੁਤ ਚੰਗੀ ਕੱਟੀ।
ਲਓ ਜੀ, ਪਿਓਰ ਪੂਰਾ ਕੱਦ ਹੈ ਝੋਟੀ ਦਾ ਅੱਗੇ। ਹੂੰ
ਦੇਣ ਹਜੇ ਖੜਦੀ ਆ, ਪੰਜ ਲੈ ਜੇ ਸੱਤ ਲੈ ਜੇ, ਹਫਤਾ ਵੀ ਖੜ ਸਕਦੀ ਆ।
ਠੀਕ ਹੈ ਜੀ।
ਥਣਾ ਦੀ ਤੇ ਪਿੱਛੇ ਦੀ ਗਰੰਟੀ, ਭਾਵੇਂ ਕੋਈ ਕਾਗਜ਼ ਤੇ ਲਿਖਾ ਕੇ ਲੈ ਜੇ।
ਲਓ ਜੀ, ਥਣਾਂ ਦੀ ਤੇ ਪਿੱਛੇ ਦੀ ਗਰੰਟੀ। ਤੇ ਇਹ ਪਹਿਲਾ ਸੂਆ ਆ ਗਿਆ ਕਿ ਦੂਜਾ?
ਪਹਿਲਾ ਪਹਿਲਾ
ਲਓ ਜੀ, ਪਹਿਲੇ ਸੂਏ ਕਦੀਆਂ ਸੂਣਾ ਜੇ ਤੇ ਕਿੰਨਾ ਕੁ ਟਾਈਮ ਲੱਗੂ ਤੇ ਹਿਸਾਬ ਨਾਲ?
ਦਿਨ ਲੈ ਜੂਗੀ ਕੱਟੀ ਇਹਦੇ ਦਸ ਲੈ ਗਏ
ਲਓ ਜੀ, ਦਸ ਕੁ ਦਿਨ ਲੈ ਜਾਣੇ ਕਦੀ ਦੇ। ਬਾਕੀ ਬਹੁਤ ਰਾਜੀ ਜੁੜੀ ਭਲੀ ਕੱਟੀ ਆ, ਕੱਦੇ ਵੱਡੇ ਕਰਦੀ ਬਹੁਤ।
ਵੱਡੇ ਕੱਦ ਕਾਠ ਦੀ ਇਹ ਝੋਟੀ। ਜੇ ਕੋਈ ਘਰ ਆਇਆ ਬੰਦਾ ਨਿੱਤ ਜੇ ਤੇ ਮੈਂ ਆਉਣ ਜਾਣ ਦਾ ਖਰਚਾ ਦੂੰਗਾ।
ਹਾਂਜੀ। ਲਓ ਜੀ, ਇਹ ਵੀ ਪਿਓਰ ਮੋੜਾ ਕੱਟੀ।
ਇੱਕ ਰੰਗ ਵਾਲੀ ਆ।
ਹਾਂਜੀ।
ਅਸਲ ਹਰਿਆਣੇ ਦੀ ਕੱਟੀ ਆ, ਵੇਖ ਲੈ ਥਣ ਕਿਹੜਾ ਲੱਗਾ ਝੋਟੀ।
ਬਹੁਤ ਵਧੀਆ ਥਣ ਲੱਗਾ ਕੱਟੀ ਨੂੰ। ਇਹ ਆ ਵੀ ਜਿਹੜਾ ਡਾਕਟਰ ਨੇ ਖਾਦੀ ਆ।
ਇਹਦਾ ਮੁੱਲ ਵੇਖੀ ਜਿਹੜਾ, ਵੇਖ ਇਧਰ, ਥਣਾਂ ਦੀ, ਚਵਾ ਦੀ, ਪਸਮਾ ਦੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਕੱਦ ਕਾਠ ਇਹ ਨਹੀਂ ਵੀ ਨਿੱਕੀ ਜੀ ਹੋਊਗੀ।
ਹਾਂਜੀ।
ਜੇ ਕੋਈ ਆਇਆ- ਸਾਡੇ ਘਰ ਆਣ ਕੇ ਝੋਟੀ ਲਵੇ ਤੇ ਜੇ ਕੋਈ ਨਿੰਦ ਜੇ ਨਾ ਆਣ ਕੇ, ਤੇ ਮੈਂ ਆਉਣ ਦਾ ਖਰਚਾ ਦਊਂ ਝੋਟੀ ਦਾ।
ਹਾਂਜੀ। ਠੀਕ ਹੈ ਜੀ।
ਹਾਂ, ਇਹ ਨਹੀਂ ਵੀ ਕ- ਕਹੀ ਜੀ ਤੇ ਮੁੜ ਕੇ ਦਸੀਏ ਕੁਝ ਤੇ ਨਿਕਲੇ ਕੁਝ।
ਹਾਂਜੀ।
ਇੱਕ ਰੰਗ ਜਾਮ ਵਰਗੀ ਕਾਲੀ ਝੋਟੀ ਆ, ਪਿਓਰ ਹਰਿਆਣੇ ਦੀ ਆ।
ਪਿਓਰ।
ਕੋਈ ਇਹਨੂੰ ਭਾਲ ਨਹੀਂ, ਨਿਸ਼ਾਨੀ ਆ, ਸੀਲ ਠੰਡੀ, ਚਵਾ ਪਸਮਾ ਉਹ ਟਿੱਪਣ ਆਉਂਦੀ ਕਿਤੇ ਗੱਲਾਂ ਹੀ ਗਾਂਦੀਆਂ।
ਹਾਂਜੀ। ਇਹਦਾ ਵੀ ਗੱਡੀ ਦਾ ਰੇਟ ਕਰ ਦਈਏ ਜਾਇਜ਼ ਜੀ।
ਜੈ ਦੀ ਕਰ ਦੇਣਾ। ਮੈਂ ਕਿਹਾ ਵੀ ਇਹ ਕੱਟੀ ਜੋ ਭਾਵੇਂ ਜਾ ਕੇ ਨਾ ਚਾਲੀ ਹਜ਼ਾਰ ਨਫਾ ਵਾਲੇ ਵੀ ਜਿਹੜਾ ਮੁੱਲ ਕਰਨਾ।
ਹਾਂਜੀ। ਠੀਕ ਹੈ ਜੀ।
ਕਿਉਂ ਕਰਨਾ? ਸਾਨੂੰ ਪਿੱਛੋਂ ਭਾਨ ਮਿਲੀ ਆ।
ਠੀਕ ਹੈ ਜੀ।
ਹਾਂ, ਸਿਰਫ ਲੈਣ ਦੇਣ ਵਾਲੀ ਗੱਲ ਕਰਨੀ ਇਹਦੀ, ਜਿਹੜੀ ਹੁਣ ਹੁਣ ਦੀ ਗੱਲ ਆ। ਬਾਕੀ ਜੇ ਹੋ ਸਕਦਾ ਦੋਹਰੇ ਵੀਡੀਓ ਪਾਉਣੀ ਪਵੇ, ਉਹਦਾ ਮੁੱਲ ਉਦੋਂ ਹੋਊਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਜਿਹੜਾ ਮੁੱਲ ਆ ਨਾ, ਹੁਣ ਕੱਟੀ ਦਾ ਮੁੱਲ ਜਿੰਨਾ ਮਰਜ਼ੀ ਕਰੀਏ, ਝੋਟੀ ਡੇਢ ਦੀ ਉਹਦਾ ਸਵਾ ਦੀ ਕਰ ਦਈਏ,
ਵੇਖਦੀ ਹੈ ਜੀ। ਕਰ ਦਈਏ ਜਾਇਜ਼।
ਇੱਕ ਦਸ ਦੀ ਝੋਟੀ ਦੇ ਦਾਂਗੇ,
ਨਹੀਂ, ਕਰੀਏ ਜਾਇਜ਼।
ਪੂਰੇ ਲੱਖ ਦੀ ਕੱਟੀ ਦੇਵਾਂਗੇ, ਜਿੱਥੇ ਮਰਜ਼ੀ ਫਿਰ ਲੈ ਕੋਈ।
ਕਰੀਏ ਅੰਦਰ।
ਨਹੀਂ, ਅੰਦਰ ਨਾ ਕਰੀਏ ਹੁਣ ਜਾਇਜ਼।
ਕਰੀਏ ਅੰਦਰ ਲੱਖੋਂ। ਲੱਖੋਂ ਬਾਹਰ ਨਹੀਂ ਜਾਣਾ ਆਪਾਂ, ਅੰਦਰ ਲੱਖੋਂ ਅੰਦਰ ਹੀ ਜਾਣਾ।
ਨਹੀਂ, ਝੋਟੀ ਬਹੁਤ ਚੰਗੀ ਉਹਦਾ,
ਝੋਟੀ ਤੇ ਚੰਗੀ ਹੈ, ਲੱਖ ਡੇਢ ਦੀ ਝੋਟੀ ਹੈਗੀ, ਵੇਖਦੀ ਆ।
ਜਿਹਨੂੰ ਮਰਜ਼ੀ ਦੇ ਦਿਓ, ਜੇ ਝੋਟੀ ਨਿੰਦ ਜੇ ਕੋਈ।
ਵੇਖਦੀ ਹੈ, ਪਰ ਲੱਖੋਂ ਅੰਦਰ ਕਰਦੀ ਆਪਾਂ।
ਪਿਓਰ ਕਾਲੀ ਇਧਰ ਇੱਕ ਰੰਗ ਕੇ ਪੂਛ ਚ ਵਾਲ ਹੋਣ ਚਿੱਟਾ, ਜਿੱਦਾਂ ਮਰਜ਼ੀ ਆ, ਪਤਾ ਨਹੀਂ ਇਦਾਂ ਕੀ ਹੁੰਦਾ ਮਰੋਲ, ਮੈਂ ਅਸੀਂ ਵੇਖ ਲੈਂਦੇ ਆ, ਜਿੱਥੇ ਮਰਜ਼ੀ ਇਕੱਠੀ ਕਰ ਦੋ।
ਹਾਂਜੀ। ਲਓ ਜੀ। ਹਾਂਜੀ। ਠੀਕ ਹੈ ਜੀ। ਤੇ ਕਰੀਏ ਜਾਇਜ਼ ਝੋਟੀ।
ਨਹੀਂ, ਲੱਖ ਦੀ ਪੂਰੇ ਦੇਵਾਂਗੇ, ਚੱਲ ਹਜ਼ਾਰ ਖੰਡ ਮਾਨਤਾਨ ਹੋ ਜਾਊਗਾ।
ਨਹੀਂ, ਕਰੀਏ ਥੋੜੀ ਬਹੁਤੀ ਅੰਦਰ। ਨਹੀਂ, ਹੋਰ ਕਰੀਏ।
ਨਹੀਂ ਫਿਰ ਹੁਣ ਇਹਦਾ ਤੂੰ ਦੱਸ ਦੇ।
ਲਓ ਜੀ, ਪਚਾਨਵੇਂ ਹਜ਼ਾਰ ਦੀ ਕੱਟੀ ਗੱਭਣ। ਲੇਵਾ ਲੂਆ ਬਹੁਤ ਹੈ ਕੱਟੀ ਨੂੰ। ਇਹ ਆ ਵੀ ਪੰਜ ਸੱਤ ਦਸ ਦਿਨ ਖਾਦੀ ਇਹਦੇ, ਪਰ ਇਹ ਆ ਵੀ ਸੂਈ ਹੋਵੇ ਤੇ ਇੰਨੇ ਦੀ ਕੱਟੀ ਨਹੀਂ ਮਿਲਦੀ।
ਝੋਟੀ ਬਹੁਤ ਚੰਗੀ ਆ, ਡੇਢ ਦੀ ਝੋਟੀ ਆ।
ਵੇਖਦੀ ਆ ਜੀ।
ਜੇ ਅਸੀਂ ਦੱਸਦੇ ਸਾਹਮਣੇ ਜਿਹੜੇ ਹਿਸਾਬ ਨਾਲ ਗਾੜੀ ਬਾਜ਼ਾਰ ਆਉਣ ਡਿਆ ਤੇ ਕੱਦ ਕਾਠ ਦੀ ਵੱਡੀ, ਜੇ ਤੁਹਾਨੂੰ ਪਚਾਨਵੇਂ ਕਹਿੰਦਾ ਦੇ ਦਾਂਗੇ, ਪਰ ਝੋਟੀ ਮਿਲੂ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ। ਲਓ ਜੀ, ਪਚਾਨਵੇਂ ਹਜ਼ਾਰ ਦੀ ਕੱਟੀ ਤੇ ਇਹੋ ਹੀ ਮਾਲ ਆਪਣੇ ਕੋਲ।
ਮਾਲ ਮੈਂ ਇੱਕ ਹੋਰ ਚੱਲ ਬੜੀਆਂ ਇੰਨੀਆਂ ਹੀ, ਬਹੁਤ ਹੈ।
ਠੀਕ ਹੈ ਜੀ।